ਇੱਧਰ ਵੀ ਲਾ ਲਿਆ ਜੀ ਜੋੜਾ ਕਬੂਤਰੀ ਨੇ, ਆਂਡਾ ਆਂਡਾ ਲਾ ਲਿਆ ਜੋੜੇ ਨੇ ਆਪਣੇ ਨੇ ਜੀ ਇੱਕ। ਕਾਲੇ ਲੰਗ ਵਾਲੀ ਨੇ, ਸ਼ਾਹ ਅੱਖੀ ਨੇ ਜੀ। ਇਹ ਵੀ ਮੀਰਾ ਵਾ ਜੀ, ਮੀਰਾ ਕਬੂਤਰੀ ਆ, ਇਹਨੇ ਵੀ ਆਂਡਾ ਲਾ ਲਿਆ ਜੀ। ਤੇ ਆ ਵੀ ਮੀਰਾ ਪੱਠਾ, ਆਹ ਕਬੂਤਰੀ ਲੱਗੀ ਹੋਈ ਹੈ ਜੀ ਇਹਦੇ ਨਾਲ ਲਾਲ ਚੀਨੀ, ਠੀਕ ਹੈ ਜੀ। ਤੇ ਇਹ ਵੀ ਆਂਡਾ ਲਾ ਲੂਗੀ, ਉਹ ਪਾ ਚੁੱਕੀ ਆ। ਇੱਧਰ ਆ ਬੈਠੀ ਹੈ ਜੀ ਮੀਰਾ ਕਬੂਤਰੀ, ਇਹ ਮੀਰਾ ਵਾ ਮਿੱਸੀ ਹੈ ਜਾਣੀ ਆਪਣੇ ਮੋਟਰਸਾਈਕਲ ਵਾਲਿਆਂ 'ਚ। ਤੇ ਗਈ ਤਾਂ ਮਾਂ ਤੇ ਨਹੀਂ ਹੋਈ ਹੈ ਪਿੱਛੇ ਪਿਓਰ ਮੀਰਾ ਵਾਲੀ ਤੇ, ਪਰ ਮਿੱਸ ਪਾਈ ਹੋਈ ਹੈ ਜੀ ਆਪਾਂ ਨੇ ਆਪਣੇ ਕਬੂਤਰ ਦੀ ਅਲੱਗ। ਇਹਨੇ ਵੀ ਆਂਡਾ ਇੱਕ ਲਾ ਲਿਆ, ਦੂਜਾ ਲਾ ਲੂਗੀ। ਇਹ ਲਾਈ ਹੋਈ ਹੈ ਜੀ ਆ ਭੂਰੇ ਨਾਲ, ਆ ਭੂਰੇ ਨਾਲ ਲਾਈ ਹੋਈ ਹੈ ਇਹ, ਠੀਕ ਹੈ ਜੀ। ਤੇ ਆ ਵੱਡੇ ਬੈਠਾ ਜੋੜਾ ਮੀਰਾ ਵਾਲਾ ਪਿਓਰ ਵੱਡਾ, ਆ ਵੱਡੀ ਦੀ ਬੱਚੀ ਆ ਉਹ, ਆਹ ਇਹ ਵੱਡੀ ਕਬੂਤਰੀ ਇਹਦੀ ਧੀ ਹੈ ਜੀ ਆਹ। ਚਲੋ, ਤੇ ਆਹ ਰੱਤਾ ਹੋ ਗਿਆ ਜੀ ਆਪਣਾ, ਠੀਕ ਹੈ ਜੀ। ਆਹ ਵੱਡਾ ਆਪਣਾ ਖੱਟੀਆਂ ਦਾ ਜਾਨਵਰ, ਬਹੁਤ ਚੰਗਾ ਰਿਜ਼ਲਟ ਆ ਜੀ ਇਹਦੇ, ਘਰੇ ਪੁੱਠੇ ਹੋ ਜਾਂਦੇ ਆ ਬੱਚੇ ਜ਼ੋਰ ਲਾ ਲਾ। ਤੇ ਆ ਬਾਈ ਦੇ ਕੋਲੋਂ ਆਇਆ ਹੋਇਆ ਆਪਣੇ ਕੋਲ ਗਲੇਡੀਏਟਰ ਦਾ ਪਿਓ, ਠੀਕ ਹੈ ਜੀ। ਇਹਨੇ ਵੀ ਅੰਡੇ ਰੱਖੇ ਹੋਏ ਨੇ। ਤੇ ਆਹ ਵੱਡਾ ਪੂਰਾ ਜੀ, ਠੀਕ ਹੈ ਜੀ। ਤੇ ਆਹ ਵੀ ਆਪਣਾ ਪੱਠਾ, ਇਹਦਾ ਵੀ ਜੋੜਾ ਲਾਇਆ, ਠੀਕ ਹੈ ਜੀ। ਆਹ ਆਪਣਾ ਵੱਡਾ ਜਰਨੈਲ ਕੇ ਵਾਲਾ, ਇਹਦੇ ਵਿੱਚੋਂ ਨਸਲ ਚੋਂ ਆ ਜੀ ਇਹ। ਇਹ ਬਾਜੀ ਜਿੱਤਿਆ ਹੈ ਆਪਣੇ ਕੋਲ, ਬਹੁਤ ਚੰਗਾ ਉੱਡਿਆ ਹੈ, ਦਿਨ ਛਪਾਉਂਦਾ ਜੀ ਹਰ ਵਾਰੀ। ਖਾਸੀ ਉਮਰ ਦਾ ਹੋ ਗਿਆ ਜੀ ਇਹ, ਹੋ ਗਏ ਨੂੰ ਅੱਠ ਅੱਠ ਨੌ ਸਾਲ ਆਪਣੇ ਕੋਲ, ਅੱਠ ਨੌ ਸਾਲ ਪਹਿਲਾਂ ਹੀ ਬਾਜੀ ਜਿੱਤਿਆ ਜੀ ਇਹ, ਠੀਕ ਹੈ ਜੀ। ਤੇ ਇਹ ਥੋੜ੍ਹੇ ਬੱਚੇ ਗਰਮ ਕੱਢਦੇ ਨੇ, ਪਿਛਲੇ ਸਾਲ ਕਢਾਈ ਨਹੀਂ ਬੱਚੇ, ਤੇ ਸਾਲ ਗਰਮੀ ਜਿਹੜੇ ਹਿਸਾਬ ਨਾਲ ਪਈ ਹੈ ਬਹੁਤ ਘਾਟ ਮਹਿਸੂਸ ਹੋਈ ਆ, ਤਾਂ ਕਰਕੇ ਇਹਨਾਂ ਦਾ ਪਹਿਲੀਆਂ 'ਚ ਲਾਤਾ ਜੀ ਜੋੜਾ। ਆਹ ਰੱਖ ਲਏ ਨੇ ਆਂਡੇ ਦੋਏ ਰੱਖੇ ਹੋਏ ਨੇ ਕਬੂਤਰੀ ਨਾਲ, ਕਬੂਤਰੀ ਲਗਾਈ ਹੈ ਜੀ ਇਹਦੇ ਨਾਲ। ਇਹ ਆਪਣੇ ਵੱਡੇ ਵਾਲੇ ਨੇ, ਕੂਲਰ ਵਾਲੇ ਵੱਜਦੇ ਨੇ ਜਿਹੜੇ ਪੁਰਾਣੇ, ਸਭ ਤੋਂ ਪਹਿਲਾ ਕੂਲਰ ਦਿੱਤੇ ਇਹਨਾਂ ਨੇ ਫਸਟ, ਉਹ ਵਾਲੇ ਨੇ ਜੀ ਲਾਤੇ ਜੀ ਆਪਸ 'ਚ ਅੱਗ ਨਾਲ ਅੱਗ। ਤੇ ਆਹ ਮੁੰਡਾ ਯਾਰ ਦੋਸਤ ਆਪਣਾ, ਉਹਦੇ ਕੋਲੋਂ ਆਇਆ ਬੱਚਿਆਂ ਵਾਸਤੇ ਕਬੂਤਰ ਜੀ, ਫੌਜੀ ਵਾਲਿਆਂ 'ਚੋਂ, ਠੀਕ ਹੈ ਜੀ। ਤੇ ਆਹ ਲਾਲ ਚੀਨਾ ਜੀ ਆਪਣਾ ਧੰਨੇ ਵਾਲੇ ਤੇ ਅੱਬਾ ਬਲੱਡ ਬਾਈ ਮਿੰਟੂ ਮੁਕਤਸਰ ਸਾਹਿਬ, ਉਹਨਾਂ ਕੋਲੋਂ ਆਏ ਜੀ ਇਹ ਬੱਚਿਆਂ ਲਈ। ਇਹਦੇ ਨਾਲ ਆਹ ਅੰਡੇ ਰੱਖ ਲਏ ਨੇ, ਆਹ ਲਾਈ ਹੋਈ ਹੈ ਜੀ ਆਪਾਂ ਮੋਟਰਸਾਈਕਲ ਵਾਲੇ ਦੀ ਪੱਠੀ ਇਹਦੇ ਨਾਲ। ਇਹ ਪੂਰਾ ਗਰਮ ਜੋੜਾ ਲਗਾਇਆ ਆਪਾਂ ਨੇ ਫੁੱਲੇ, ਠੀਕ ਹੈ ਜੀ। ਤੇ ਆ ਵੀ ਆਪਣਾ ਪੁਰਾਣਾ ਬਲੱਡ ਕੂਲਰ ਵਾਲਿਆਂ ਦੀ ਪੱਠੀ ਹੈ, ਸ਼ਾਹ ਅੱਖੀ ਮਾਂ ਤੇ ਗਈ ਸੀ, ਪਿਓਰ ਹੈ ਜੀ ਇਹ ਪੱਠੀ ਸ਼ਾਹ ਅੱਖੀ। ਠੀਕ ਹੈ ਜੀ, ਆਪਣਾ ਸਭ ਤੋਂ ਪੁਰਾਣਾ ਸ਼ਾਹ ਅੱਖੀਆਂ ਦਾ ਬਲੱਡ। ਤੇ ਇਹਦੇ ਨਾਲ ਕਬੂਤਰ ਲਾਇਆ ਜੀ ਆਪਾਂ ਆਹ ਲਾਲ ਚੀਨਾ, ਲਾਲ ਚੀਨਾ ਧੰਨੇ ਵਾਲਿਆਂ ਚੋਂ ਆ ਜੀ। ਠੀਕ ਹੈ ਜੀ, ਪਿੱਛੋਂ ਇਹ ਆਪਣੇ ਜਾਂਦੇ ਨਹੀਂ ਗੇ, ਬਿਲਕੁਲ ਨਹੀਂ ਜਾਂਦੇ ਜੀ। ਦੋ ਬਾਜੀਆਂ ਛੱਡਿਆ ਹੋਇਆ ਇਹ ਆਪਾਂ ਨੇ, ਤੇ ਦੋਏ ਬਾਜੀਆਂ ਹਾਰ ਗਿਆ ਸੀਗਾ। ਪਰ ਜਿੱਥੋਂ ਛੱਡਿਆ ਸੀ ਉੱਥੇ ਹੀ ਆ ਕੇ ਡਿੱਗਦਾ ਸੀ, ਪੁੱਠਾ ਹੋ ਕੇ ਡਿੱਗਦਾ ਸੀਗਾ ਜੀ, ਜਿੰਨੇ ਜੋਗਾ ਸੀਗਾ ਪੂਰਾ ਜ਼ੋਰ ਲਾ ਕੇ ਬਹਿੰਦਾ ਰਿਹਾ। ਚਲੋ ਉਸ ਸਾਲ ਆਪਣੇ ਕਬੂਤਰਾਂ 'ਚ ਫਾਲਟ ਸੀਗਾ ਤੇ ਹਾਰ ਗਿਆ। ਇਹਦੀ ਭੈਣ ਸਗੀ ਦੋ ਬਾਜੀਆਂ ਵਧੀਆ ਜਿੱਤੀ ਸੀ ਆਪਣੇ ਕੋਲ ਜੀ, ਤਾਂ ਇਹ ਬਲੱਡ ਆਪਾਂ ਕਰਿਆ। ਤੇ ਆਹ ਆਪਣਾ ਰੰਗੀਆਂ ਵਾਲਾ ਬਲੱਡ ਵੱਜਦਾ, ਇਹਦਾ ਭਰਾ ਸਗਾ ਰੰਗੀਆਂ ਰਾਤ ਨੂੰ ਉੱਤੇ ਹੀ ਰਹਿ ਗਿਆ ਸੀਗਾ ਜੀ, ਦੂਸਰ ਪੈ ਗਈ ਸੀ ਤੇ ਹੱਥ ਨਹੀਂ ਲੱਗਿਆ, ਖੋ ਗਿਆ ਸੀ। ਬਿਲਗੇ ਛੱਡੀ ਸੀ ਇੱਕ ਇਹਨਾਂ ਦੀ ਭੈਣ, ਬਿਲਗੇ ਦੂਜੀ ਕਰੀ ਸੀ, ਬਾਹਲੀ ਨਜਾਇਜ਼ ਚੰਗੀ ਉੱਡੀ ਸੀ। ਇੱਧਰ ਵੀ ਆਂਡੇ ਲਾਈ ਬੈਠੀ ਆ ਕਬੂਤਰੀ। ਠੀਕ ਹੈ ਜੀ, ਇੱਕ ਇੱਧਰ ਪੂਰੀ ਥੱਲੇ ਲਾਈ ਬੈਠੀ ਆ, ਇੱਕ ਆਹ ਲਾਈ ਬੈਠੀ ਹੈ ਜੀ ਲਾਲ ਚੀਨੀ ਆਂਡੇ। ਠੀਕ ਹੈ ਜੀ, ਜੋੜੀਆਂ ਸਾਰੀਆਂ ਤਕਰੀਬਨ ਮੇਲਤੀਆਂ ਜੀ ਆਪਾਂ। ਇੱਕ ਆਹ ਲਾਈ ਬੈਠੀ ਆ ਆਂਡੇ, ਇਹਦੀ ਭੈਣ ਬਾਜੀ ਜਿੱਤੀ ਸੀ ਦੋ, ਤੇ ਇਹ ਲਾਈ ਹੈ ਜੀ ਆਪਾਂ ਜਿਹੜਾ ਕਬੂਤਰ ਫੌਜੀ ਵਾਲਾ ਲਿਆਂਦਾ ਉਹਦੇ ਨਾਲ। ਇਹ ਵੀ ਪਿੱਛੋਂ ਥੋੜ੍ਹੀ ਮਿਸ ਹੈਗੀ ਹੈ ਫੌਜੀ ਵਾਲੀ ਇਹਦੇ 'ਚ। ਤੇ ਇੱਕ ਆਪਣੀ ਆਹ ਲਾਈ ਬੈਠੀ ਹੈ ਜੀ ਆਂਡੇ। ਠੀਕ ਹੈ ਜੀ, ਇੱਕ ਆਹ ਜੋੜੀ ਹੈ ਜੀ ਆਪਣੀ, ਆਂਡੇ ਲਾਏ ਹੋਏ ਨੇ, ਬੱਚਾ ਕੱਢਣ ਵਾਲੀ ਆ। ਇਹਦੇ ਆਂਡਿਆਂ 'ਚ ਬੱਚੇ ਮਰਦੇ ਰਹਿੰਦੇ ਨੇ। ਸਵੇਰੇ ਥੋੜ੍ਹਾ ਜਿਹਾ ਛੱਲਿਆ ਸੀ ਆਪਾਂ ਆਂਡਾ, ਦੇਖਦੇ ਹਾਂ ਜੀ ਬਾਬਾ ਨਾਨਕ ਮਿਹਰ ਕਰੇ ਬੱਚਾ ਨਿਕਲਿਆ ਹੋਵੇ ਇਸ ਵਾਰ ਤਾਂ ਬੜੀ ਵਧੀਆ ਗੱਲ ਹੈ ਜੀ। ਤੇ ਆਂਡਿਆਂ 'ਚ ਮਾਰ ਦਿੰਦੀ, ਅੱਜ ਥੋੜ੍ਹਾ ਜਿਹਾ ਛਿੱਲਤਾ ਸੀ ਆਪਾਂ, ਥੋੜ੍ਹਾ ਜਿਹਾ ਇਹਨੂੰ ਪਾਣੀ ਦੀਆਂ ਦੋ ਬੂੰਦਾਂ ਪਾ ਦਿੰਦੇ ਇਹਦੇ ਮੂੰਹ 'ਚ ਬੱਚੇ ਦੇ। ਠੀਕ ਹੈ ਜੀ, ਲਓ ਜੀ, ਇਹ ਛੱਡਤੀ ਜੋੜੀ ਆਪਾਂ ਨੇ। ਬੱਚੇ ਦੇ ਮੂੰਹ 'ਚ ਜਿੱਥੋਂ ਆਂਡਾ ਫੋਰ ਲੱਗੀ ਹੈ ਜੀ, ਦੋ ਕੁ ਬੂੰਦਾਂ ਪਾ ਚੁੱਕੇ ਹਾਂ। ਬਾਕੀ ਦੇਖਦੇ ਹਾਂ ਬਾਬਾ ਨਾਨਕ ਮਿਹਰ ਕਰੇ, ਨਿਕਲਿਆ ਆਵੇ ਤਾਂ ਬੜੀ ਵਧੀਆ ਗੱਲ ਹੈ ਜੀ। ਇਹ ਜੋੜੀ ਦਾ ਇਹ ਵੀ ਆਪਣੀ ਜੋੜੀ ਬਹੁਤ ਵਧੀਆ ਸਿਲੈਕਟ ਜੋੜੀ ਹੈ ਜੀ, ਰਾਜਨ ਵਾਲੀ ਪੱਠੀ ਆ ਤੇ ਡੱਬਾ ਕਾਕੇ ਵਾਲਿਆਂ ਦੇ ਵਿੱਚੋਂ ਜੀ ਡੱਬਾ ਇਹ, ਤੇ ਪੱਠੀ ਨਿਕਲਿਆ ਤਾਂ ਬੜਾ ਵਧੀਆ ਗੱਲ ਆ। ਬੱਚੇ ਪਿਛਲੇ ਸਾਲ ਵੀ ਨਹੀਂ ਪਲੇ ਜੀ, ਚਾਰ ਝੋਲੀਆਂ ਅੰਡਿਆਂ ਦੇ ਵਿੱਚ ਰਹਿ ਗਏ ਸੀ ਬੱਚੇ। ਐ ਠੋਰਾਂ ਅਲੱਗ ਅਲੱਗ ਮਾੜੀਆਂ ਮਾੜੀਆਂ, ਤੇ ਜੇ ਕੱਢਦੇ ਆ ਤਾਂ ਵੀ ਮਰ ਜਾਂਦੇ ਨੇ ਜੀ। ਇਸ ਵਾਰ ਦੇਖਦੇ ਹਾਂ ਹੁਣ, ਬਾਬਾ ਨਾਨਕ ਮਿਹਰ ਕਰੇ, ਜੋੜੇ ਛੇਤੀ ਲਾਏ ਨੇ ਇਸ ਲਈ। ਤੇ ਆਪਣੀ ਡੱਬੀ, ਇਹ ਵੀ ਆਂਡਾ ਰੱਖੀ ਬੈਠੀ ਹੈ ਜੀ। ਇਹ ਵੀ ਆਹ ਡੱਬੇ ਦੀ ਭੈਣ ਦੀ ਹੈ, ਜਿਹੜਾ ਥੱਲੇ ਡੱਬਾ ਦਿਖਾਇਆ ਆਪਾਂ, ਉਹ ਡੱਬੇ ਦੀ ਭੈਣ ਦੀ ਆ। ਇਹਦੀ ਮਾਂ ਮਰ ਗਈ ਸੀ, ਆਪਾਂ ਆਪਣੇ ਮੋਟਰਸਾਈਕਲ ਵਾਲਿਆਂ 'ਚ ਪਾ ਲਈ ਸੀ। ਠੀਕ ਹੈ ਜੀ। ਤੇ ਇਹਦੇ ਵੀ ਆਂਡੇ ਨੂੰ ਹਲਕੀ ਜਿਹੀ ਠੋਰ ਲੱਗ ਚੁੱਕੀ ਆ, ਇੱਕ ਦੋ ਦਿਨਾਂ 'ਚ ਇਹ ਵੀ ਕੱਢ ਲੂਗੀ ਬੱਚੇ। ਤੇ ਨਾਲ ਪੱਠੀ ਛੱਡੀ ਆਪਾਂ ਨੇ, ਪੱਠਾ ਇੱਥੋਂ ਪਿੰਡੋਂ ਸੀ ਆਪਣਾ ਯਾਰਾਂ ਦੋਸਤਾਂ ਦੇ ਘਰੋਂ, ਤੇ ਉਹ ਲੈ ਗਏ ਨੇ ਵਾਪਸ। ਹਾਂ, ਇਹ ਆਪਣਾ ਚੀਨੇ ਦਾ ਜੋੜਾ ਜੀ, ਬੱਚਾ ਕੱਢਿਆ ਇਹਨਾਂ ਨੇ ਵੀ ਡੱਬਾ, ਚੀਨਿਆਂ ਨੇ ਡੱਬਾ ਬੱਚਾ ਕੱਢਿਆ ਜੀ ਚੀਨਿਆਂ ਨੇ। ਠੀਕ ਹੈ ਜੀ। ਆਹ ਆਪਣੀ ਵੱਡੀ ਕਾਕੇ ਵਾਲੀ ਕਬੂਤਰੀ ਤਾਫ ਵਾਲੀ, ਇਹ ਵੀ ਜੋੜਾ ਲਾਤਾ ਆਪਾਂ ਨੇ। ਬੱਚਾ ਇਹ ਲਓ ਜੀ, ਦੇਖੋ ਜੀ ਬੱਚਾ ਚੋਗਾ ਦਿੱਤਾ ਹੋਇਆ ਬੱਚੇ ਨੂੰ। ਹਲੇ ਆਪਾਂ ਛੋਲੇ ਦੇਣੇ ਸ਼ੁਰੂ ਨਹੀਂ ਕਰੇ ਜੀ। ਨੀਲਾ ਡੱਬਾ ਨਿਕਲੂਗਾ ਬੱਚਾ ਇਹ। ਠੀਕ ਆ, ਹਲੇ ਆਪਾਂ ਆਪੇ ਨਹੀਂ ਦੇ ਰਹੇ ਚੋਗਾ, ਰੋਕ ਕੇ ਦਵਾਂਗੇ ਇਹਨੂੰ ਚੋਗਾ। ਦੇਖੋ ਜੀ ਆਪਣੇ ਜਾਨਵਰ ਲੱਗੇ ਹੋਏ ਜੋੜੇ ਜੀ, ਬੈਠੇ ਨੇ ਕਬੂਤਰ। ਠੀਕ ਹੈ ਜੀ। ਪਾਣੀ ਬਦਲਤਾ ਜੀ ਆਪਾਂ ਨੇ ਤੌੜੀਆਂ ਦੇ ਵਿੱਚ। ਦੇਖੋ ਸਵੇਰੀ ਤੌੜੀਆਂ ਆਪਾਂ ਧੋ ਬਣਾ ਕੇ ਭਰ ਕੇ ਫੁੱਲ ਕਰ ਚੁੱਕੇ ਆ ਪਾਣੀ ਨਾਲ। ਠੀਕ ਹੈ ਜੀ। ਇਹ ਬੱਤੀ ਆਪਣੀ ਆਂਡਿਆਂ ਦੇ ਵਿੱਚ ਮਸਤੀ 'ਚ ਪੈ ਗਈ, ਨਸਲੋਂ ਬਾਹਲੀ ਨਜਾਇਜ਼ ਚੰਗੀ ਸੀਗੀ। ਤੇ ਇਹ ਪੱਟੀ ਆ, ਹੁਣ ਦੇਖਾਂਗੇ ਜੇ ਚੱਲ ਪਈ ਸਹੀ। ਆਂਡਿਆਂ ਤੋਂ ਹਟ ਗਈ, ਹੁਣ ਆਂਡੇ ਉਂਡੇ ਲਾ ਲੂਗੀ, ਚਾਅ ਪੂਰਾ ਕਰ ਲੂ। ਤੇ ਆਪਣੀਆਂ ਕਬੂਤਰੀਆਂ ਬੈਠੀਆਂ ਨੇ ਜੀ ਹਲੇ, ਜਿਹੜੇ ਜੋੜਿਆਂ ਤੋਂ ਰਹਿੰਦੀਆਂ ਨੇ। ਲਓ ਜੀ, ਰਹਿੰਦੀਆਂ ਹਲੇ ਸਾਰੀਆਂ ਜੋੜਿਆਂ ਤੋਂ, ਜੋੜੇ ਲਾਵਾਂਗੇ ਇਹਨਾਂ ਦੇ ਵੀ। ਤੇ ਪਹਿਲੇ ਜੋੜੇ ਤੋੜਾਂਗੇ, ਫੇਰ ਹੀ ਲਾਈ ਜਾਣੇ ਆ ਜੀ। ਹੁਣ ਤਾਂ ਬੱਚੇ ਕਢਾ ਲਈਏ, ਪਿਛਲੇ ਸਾਲ ਬੱਚੇ ਬਹੁਤ ਘੱਟ ਕਢਾਏ ਸੀ, ਉਹ ਬੱਚੇ ਖਤਮ ਹੋ ਚੁੱਕੇ ਆ ਜੀ ਬਾਜ਼ੀਆਂ ਛੱਡਣ ਵਾਲੇ। ਹੁਣ ਨਵੇਂ ਬੱਚੇ ਕਢਾ ਕੇ ਬਾਜ਼ੀਆਂ ਛੱਡਾਂਗੇ ਜੀ, ਦੂਸਰਾ ਛੱਡਾਂਗੇ। ਤੇ ਅਗਲੇ ਸਾਲ ਲਈ ਇਸ ਵਾਰ ਥੋੜ੍ਹੇ ਵੱਧੇ ਕਢਾਵਾਂਗੇ। ਇਸ ਵਾਰ ਬਹੁਤ ਘੱਟ ਸੀ, ਵੀਹ ਪੱਚੀ ਕੁ ਬੱਚੇ ਸੀਗੇ ਸਾਰੇ, ਤੇ ਹੁਣ ਕਢਾਵਾਂਗੇ ਜੀ ਇਸ ਵਾਰ ਸੱਤਰ ਅੱਸੀ, ਕਿਉਂਕਿ ਵਿੱਚੋਂ ਪੰਜ ਪੰਜ ਸੱਤ ਖਰਾਬ ਹੋ ਗਏ, ਦੋ ਘਰੋਂ ਚਲੇ ਗਏ ਸੀ। ਠੀਕ ਹੈ ਜੀ।
ਚਾਰ ਬੱਚੇ ਆਪਾਂ ਪਹਿਲਾਂ ਕੱਢੇ ਹੋਏ ਨੇ, ਕਬੂਤਰੀ ਫਿਰਦੀ ਇੱਥੇ। ਚਾਰ ਬੱਚੇ ਆਹ ਫਿਰਦੇ ਨੇ ਜੀ। ਆਹ ਲਾਇਆ ਜੋੜਾ। ਆ ਵੀ ਆਪਣੀ ਮੀਰਾ ਵਾਲੀ ਸ਼ਾਹ ਅੱਖੀ ਕਬੂਤਰੀ ਹੈ ਜੀ, ਵੱਡੀ ਦੀ ਉਹ ਡੱਕਿਆਂ ਵਾਲੀ ਦੀ ਤੇ ਉਹਦੀ ਪੱਠੀ ਆ। ਤੇ ਆਹ ਕਬੂਤਰ ਆ ਜੀ, ਕਿੱਕਰ ਮਾਸਟਰਾਂ ਦਾ ਪੁੱਤ ਅੱਗੋਂ, ਚਿੱਟੀ ਕਾਲੀ ਦਾ ਬਰੜਾ ਜੀ। ਤੇ ਇਹ ਜੋੜਾ ਮਿਲਿਆ ਇਸ ਵਾਰ ਆਪਾਂ ਨੇ। ਪਿਛਲੇ ਸਾਲ ਆਪਸੀ ਪਿਓਰ ਜੇ ਲਾਏ ਸੀਗੇ ਤੇ ਭੱਜ ਗਏ ਸੀਗੇ ਕਬੂਤਰ, ਸੂਟ ਨਹੀਂ ਸੀ ਆਏ। ਤੇ ਆ ਜੀ ਆਪਣੀ ਸ਼ਾਹ ਅੱਖੀ ਕਾਕੇ ਦੇ ਵਾਲਿਆਂ ਦੇ ਵਿੱਚੋਂ ਮਿੰਟੂ ਵੀਰ ਮੁਕਤਸਰ ਸਾਹਿਬ ਉਹਨਾਂ ਕੋਲੋਂ ਆਈ ਆ। ਤੇ ਆਹ ਕਬੂਤਰ ਆਪਣਾ ਜੀ, ਬਾਹਲੀ ਚੰਗੀ ਜੋੜੀ ਹੈ ਜੀ ਇਹ ਵੀ। ਤੇ ਇਹ ਵੀ ਛੱਡ ਦੇ ਲਾਤਾ, ਮਿਲ ਜਾਣ ਆਂਡੇ ਉਂਡੇ ਲਾ ਲੈਣਗੇ। ਤੇ ਆਹ ਆਪਣੀ ਘਰ ਦੀ ਪੱਠੀ ਹੈ ਜੀ, ਆਪਣਾ ਘਰ ਦਾ ਬਲੱਡ। ਤੇ ਆਹ ਕਬੂਤਰ ਉਸਤਾਦ ਰਾਜਾ ਸੁਨਿਆਰਾ ਉਹਨਾਂ ਵਾਲੇ ਕਬੂਤਰਾਂ ਚੋਂ ਹੈ ਜੀ, ਜਿਹੜੇ ਉਹਨਾਂ ਕੋਲ ਬਾਈ ਜਾਂਟੇ ਵਾਲੇ ਸੀਗੇ, ਕੇਰਾਂ ਵਾਲਾ ਵੱਜਦਾ ਬਲੱਡ। ਕਾਫੀ ਚੰਗਾ ਰਿਜ਼ਲਟ ਸੀਗਾ ਕਬੂਤਰ ਦਾ ਤੇ ਉਮਰ ਬਹੁਤ ਜ਼ਿਆਦਾ ਹੋ ਗਿਆ, ਆਪਣੇ ਕੋਲ ਰਹਿ ਕੇ ਗਿਆ ਸੀ। ਉਹਦਾ ਪੁੱਤ ਆ ਜੀ ਇਹ, ਬਾਈ ਮਿੰਟੂ ਵੀਰ ਮੁਕਤਸਰ ਸਾਹਿਬ ਉਹਨਾਂ ਦੇ ਕੋਲੋਂ ਲਿਆਂਦਾ ਸੀ, ਉੱਥੇ ਜੋੜੀਆਂ ਭੇਜਤੀਆਂ ਸੀ ਆਪਾਂ ਵਾਪਸ। ਤੇ ਆ ਵੀ ਬਾਈ ਮਿੰਟੂ ਮੁਕਤਸਰ ਸਾਹਿਬ ਉਹਨਾਂ ਕੋਲੋਂ ਆਈ ਹੈ ਜੀ ਪੱਠੀ ਇਹ। ਇਹ ਪੁੰਨੂ ਵਾਲਿਆਂ ਚੋਂ ਆ ਜੀ, ਪੁੰਨੂ ਬਲੱਡ ਚੋਂ ਆ ਜੀ। ਤੇ ਆਹ ਕਬੂਤਰ ਬਾਈ ਰਾਜਾ ਸੁਨਿਆਰਾ ਉਸਤਾਦ ਉਹਨਾਂ ਦੇ ਕਬੂਤਰਾਂ ਦਾ। ਠੀਕ ਹੈ ਜੀ, ਇਹ ਆਂਡੇ ਲਾਏ ਹੋਏ ਨੇ ਇਹਨਾਂ ਨੇ। ਆਹ ਆਪਣਾ ਵੱਡਾ ਮੋਟਰਸਾਈਕਲ ਵਾਲਾ ਤੇ ਆਪਣੀਆਂ ਦੋ ਬਾਜ਼ੀਆਂ ਜਿੱਤੀ ਨਰਿਆਣਗੜ੍ਹ ਵਾਲੀ ਕਬੂਤਰੀ। ਆਂਡਾ ਇੱਕੇ ਲਾਇਆ ਇਹਨੇ, ਦੂਜਾ ਸ਼ਾਇਦ ਹੀ ਲਾਵੇ, ਦੇਖਦੇ ਹਾਂ। ਪਿਛਲੇ ਸਾਲ ਇਹਦਾ ਵੀ ਆਂਡੇ ਖਾਲੀ ਚਲ ਗਏ ਕਬੂਤਰ ਦੇ। ਇਹ ਆਪਣੇ ਕੂਲਰ ਵਾਲਾ ਕਬੂਤਰ ਹੋ ਗਿਆ ਜੀ ਤੇ ਆਪਣੇ ਘਰ ਦੀ ਪੱਠੀ, ਇਹਨਾਂ ਨੇ ਵੀ ਇੱਕ ਆਂਡਾ ਲਾ ਲਿਆ। ਠੀਕ ਹੈ ਜੀ, ਇੱਕ ਆਂਡਾ ਲਾ ਚੁੱਕੇ ਨੇ। ਓਕੇ ਜੀ, ਧੰਨਵਾਦ ਵੀਰੇ। ਤੁਹਾਨੂੰ ਰੋਜ਼ ਦੀ ਰੋਜ਼ ਵੀਡੀਓ ਪਾਇਆ ਕਰਾਂਗੇ ਇਹਨਾਂ ਦੀ, ਆਪਾਂ ਦਿਖਾਇਆ ਕਰਾਂਗੇ ਵੀ ਅੱਜ ਕਿੰਨਵਾਂ ਦਿਨ ਆਂਡਿਆਂ ਨੂੰ ਤੇ ਬੱਚੇ ਜਿਵੇਂ ਵੀ ਨਿਕਲਣਗੇ, ਬੱਚਿਆਂ ਦਾ ਵੀ ਤੁਹਾਨੂੰ ਕੇਅਰ ਵੀ ਤੁਹਾਨੂੰ ਦੱਸਿਆ। ਤੇ ਆਹ ਮਿੱਟੀ ਆਪਾਂ ਕੁੱਟ ਕੇ ਸਮਾਨ ਰਲਾ ਕੇ ਇਹਦੇ ਵਿੱਚ ਰੱਖਤੀ ਆ ਤੇ ਖਾਂਦੇ ਰਹਿੰਦੇ ਨੇ ਵੱਡੇ ਕਬੂਤਰ, ਵਧੀਆ ਤੰਦਰੁਸਤ ਰਹਿੰਦੇ ਨੇ ਜੀ ਇਹਦੇ ਨਾਲ, ਮਿੱਟੀ ਨਾਲ। ਓਕੇ ਜੀ, ਧੰਨਵਾਦ, ਲਵ you ਮੇਰੇ ਭਰਾ ਸਾਰੇ।